ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਗੱਲ ਕਰਾਂਗੇ, ਅਕਸਰ ਹੀ ਅਸੀਂ ਜਦੋਂ ਕੋਈ ਜ਼ਮੀਨ ਜਾਇਦਾਦ, ਕੋਈ ਪਲਾਟ ਖਰੀਦ ਜਾਂ ਵੇਚ ਕਰਨੀ ਹੁੰਦੀ ਹੈ ਤਾਂ ਉਸ ਦੇ ਵਿੱਚ ਮਰਲਿਆਂ ਦੀ ਗੱਲ ਕੀਤੀ ਜਾਂਦੀ ਹੈ। ਜੇ ਅਸੀਂ ਪੈਲੀ ਜ਼ਮੀਨ ਖਰੀਦਣੀ ਹੈ ਤਾਂ ਉਸ ਦੇ ਵਿੱਚ ਕਿੱਲਿਆਂ ਕਨਾਲਾਂ ਦੀ ਗੱਲ ਕੀਤੀ ਜਾਂਦੀ ਹੈ। ਤਾਂ ਅੱਜ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਵੀਹ ਮਰਲਿਆਂ ਦਾ ਇੱਕ ਕਨਾਲ ਬਣਦੀ ਹੈ। ਵੀਹ ਮਰਲਿਆਂ ਦੀ ਇੱਕ ਕਨਾਲ ਅਤੇ ਅੱਠ ਕਨਾਲਾਂ ਦਾ ਇੱਕ ਕਿੱਲਾ ਇੱਕ ਏਕੜ ਬਣਦਾ ਹੈ। ਮਾਲਵੇ ਦੇ ਵਿੱਚ ਕਿੱਲਾ ਆਖਿਆ ਜਾਂਦਾ ਹੈ ਅਤੇ ਹੋਰ ਦੂਜੇ ਮਾਝੇ ਦੁਆਬੇ ਦੇ ਵਿੱਚ ਸ਼ਾਇਦ ਇਸ ਨੂੰ ਏਕੜ ਕਹਿ ਕੇ ਜਾਣਦੇ ਆ। ਵੀ ਅੱਠ ਕਨਾਲਾਂ ਦਾ ਇੱਕ ਕਿੱਲਾ ਇੱਕ ਏਕੜ ਬਣਦਾ ਹੈ। ਇੱਕ ਕਿੱਲੇ ਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਹਨ ਅਤੇ ਇੱਕ ਕਿੱਲਾ ਛੱਤੀ ਗੁਣਾ ਚਾਲੀ ਕਰਮਾਂ ਦਾ ਹੁੰਦਾ ਹੈ। ਇੱਕ ਪਾਸੇ ਚਾਲੀ ਕਰਮਾਂ, ਇੱਕ ਪਾਸੇ ਛੱਤੀ ਕਰਮਾਂ, ਤਾਂ ਇੱਕ ਕਿੱਲਾ ਇੱਕ ਏਕੜ ਬਣ ਜਾਂਦਾ ਹੈ। ਅਤੇ ਇੱਕ ਕਿੱਲੇ ਵਿੱਚ ਛਿਆਨਵੇਂ ਵਿਸਵੇ ਹੁੰਦੇ ਹਨ ਅਤੇ ਇੱਕ ਕਨਾਲ ਦੇ ਵਿੱਚ ਬਾਰਾਂ ਵਿਸਵੇ ਹੁੰਦੇ ਹਨ। ਅਤੇ ਜੇ ਅਸੀਂ ਇੰਚਾਂ ਫੁੱਟਾਂ ਦੀ ਗੱਲ ਕਰੀਏ ਤਾਂ ਬਾਰਾਂ ਇੰਚ ਦਾ ਇੱਕ ਫੁੱਟ ਹੁੰਦਾ ਹੈ ਅਤੇ ਤਿੰਨ ਫੁੱਟ ਦਾ ਇੱਕ ਗਜ ਹੁੰਦਾ ਹੈ ਅਤੇ ਦੋ ਸੌ ਵੀਹ ਗਜ ਦੀ ਇੱਕ ਫਰਲਾਂਗ ਹੁੰਦੀ ਹੈ ਅਤੇ ਸਤਾਰਾਂ ਸੌ ਸੱਠ ਗਜ ਦਾ ਇੱਕ ਮੀਲ ਹੁੰਦਾ ਹੈ। ਸੋ ਇਹ ਜੇ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਆ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।